39 ਥਾਵਾਂ ਦੇ ਉੱਤੇ ਕੈਂਪ ਲੱਗ ਰਹੇ, ਪਰ ਕੇਂਦਰ ਦੀਆਂ ਜਿਹੜੀਆਂ 18 ਯੋਜਨਾਵਾਂ ਆ, ਉਹਨਾਂ ਨੂੰ ਲੋਕਾਂ ਤੱਕ ਦੱਸਣ ਦੇ ਲਈ ਇਹ ਸਾਰੇ ਕੈਂਪ ਲਗਾਏ ਜਾ ਰਹੇ ਨੇ। ਸੋ ਅਸੀਂ ਇਹ ਕਹਾਂਗੇ, ਤੁਹਾਡੇ ਮਾਧਿਅਮ ਦੇ ਨਾਲ ਦੱਸਾਂਗੇ ਕਿ ਜਿੰਨੀਆਂ ਵੀ, ਚਾਹੇ ਉਹ ਮੁਫਤ ਰਾਸ਼ਨ ਮਿਲ ਰਿਹਾ, ਚਾਹੇ ਉਹ ਤੁਹਾਡੀ ਕਿਸਾਨ ਸੰਮਾਨ ਨਿਧੀ ਆ ਰਹੀ ਹੈ, ਚਾਹੇ ਉਹ ਆਯੁਸ਼ਮਾਨ ਦੀ ਯੋਜਨਾ ਦੀ ਗੱਲ ਕੀਤੀ ਜਾ ਰਹੀ ਹੈ, ਇਹ ਸਾਰੀਆਂ ਯੋਜਨਾਵਾਂ, ਸਕੀਮਾਂ ਜਿਹੜੀਆਂ ਅੱਜ ਦੀ ਡੇਟ ਦੇ ਵਿੱਚ ਜੋ ਚੱਲ ਰਿਹਾ, ਉਹ ਕੇਂਦਰ ਸਰਕਾਰ ਦੀਆਂ ਹੀ ਚੱਲ ਰਹੀਆਂ। ਪੰਜਾਬ ਸਰਕਾਰ ਦੀ ਇੱਕ ਵੀ ਯੋਜਨਾ ਜਿਹੜੀ ਆ, ਉਹ ਨਹੀਂ ਚੱਲ ਰਹੀ। ਪਰ ਆਪਣੇ ਆਪ ਦੇ ਫੇਲੀਅਰ ਲੁਕਾਉਣ ਦੇ ਲਈ ਧੱਕਾ ਕਰ ਰਹੇ ਨੇ। ਪਰ ਇਸ ਧੱਕੇ ਨੇ ਲੋਕਾਂ ਦੇ ਵਿੱਚ ਜਾਗਰਤੀ ਲੈ ਆਂਦੀ ਆ ਔਰ ਇਸ ਧੱਕੇ ਦੇ ਨਾਲ, ਗ੍ਰਿਫਤਾਰੀ ਦੇ ਨਾਲ ਲੋਕਾਂ ਨੂੰ ਪਤਾ ਲੱਗ ਗਿਆ ਕਿ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਇਹ ਇਹ ਚੱਲਦੀਆਂ। ਸੋ ਅਸੀਂ ਫਿਰ ਕਹਾਂਗੇ ਕਿ ਅਸੀਂ ਵਚਨਬੱਧ ਸੀ, ਹਾਂ ਤੇ ਰਹਾਂਗੇ, ਚਾਹੇ ਜਿੰਨਾ ਮਰਜ਼ੀ ਧੱਕਾ ਕਰੇ, ਅਸੀਂ ਇਹ ਕਦਮ ਰੋਕਾਂਗੇ।
ਸਾਂਪਲਾ ਸਾਹਿਬ।
ਲੋਕਾਂ ਨੂੰ ਹੋਰ ਤਾਂ ਕੁਝ ਹੈ ਨਹੀਂ, ਵਿਹਲੇ ਹੈ, ਕਰਨਾ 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 ਕੁਝ ਨਹੀਂ, ਕਰਨ ਕਰਤਨ ਨੂੰ ਤਾਂ ਕੁਝ ਹੈ ਨਹੀਂ, ਤੇ ਰੌਲਾ ਪਾਉਣ 'ਚ ਕੀ ਹਰਜ ਹੈ?